ਸਰ, ਕੀ ਨਾਂ ਜੀ ਆਪਣਾ?
ਗੁਰਦੇਵ ਸਿੰਘ ਸੰਗਾਲਾ ਜੀ।
ਅਹ ਸੰਗਾਲਾ ਸਾਹਿਬ, ਅੱਜ ਮਲੇਰਕੋਟਲਾ ਡੀਸੀ ਦਫ਼ਤਰ ਜਿਹੜਾ ਹੈਗਾ ਸੰਗਤ ਰੂਪੀ ਜਿਹੜਾ ਹੈਗੇ ਨੇ ਨਾਅਰੇ ਲਾਉਂਦੇ ਹੋਏ ਪਹੁੰਚੋ ਡੀਸੀ ਦਫ਼ਤਰ, ਕੀ ਕਹਿਣਾ ਚਾਹੋਗੇ, ਕਿਸ ਸਬੰਧ ਦੇ ਵਿੱਚ ਇੱਥੇ ਪਹੁੰਚੋ?
ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜੀ ਜੀ ਇਹਨਾਂ ਨੇ ਤੀਜੀ ਵਾਰ ਨਜਾਇਜ਼ ਐਨ ਐਸ ਏ ਲਾਈ ਹੈ, ਉਹਨੂੰ ਰੱਦ ਕਰਾਉਣ ਵਾਸਤੇ ਡੀ ਸੀ ਸਾਹਿਬ ਨੂੰ ਮੈਮੋਰੰਡਮ ਦਿੱਤੇ ਨੇ। ਉਹ ਮੈਮੋਰੰਡਮ ਅੱਗੇ ਇਹ ਆਪਣੇ ਰਾਜਪਾਲ ਸਾਹਿਬ ਨੂੰ ਪਹੁੰਚਾਉਣਗੇ। ਸਾਰੇ ਹੈੱਡਕੁਆਟਰਾਂ 'ਤੇ ਪਾਰਟੀ ਵੱਲੋਂ, ਵਾਰਿਸ ਪੰਜਾਬ ਦੇ ਜਿਹੜਾ ਅਕਾਲੀ ਦਲ ਨਵਾਂ ਬਣਿਆ, ਉਹਦੇ ਵੱਲੋਂ ਸਾਰੇ ਅੱਜ ਪੰਜਾਬ ਦੇ ਵਿੱਚ ਹੈੱਡਕੁਆਟਰ, ਡੀ ਸੀ ਦਫ਼ਤਰਾਂ 'ਚ ਇਹ ਮੈਮੋਰੰਡਮ ਦਿੱਤੇ ਜਾਣੇ ਆ ਜੀ।
ਡੀਸੀ ਦਫ਼ਤਰ ਮੈਮੋਰੰਡਮ ਦਿੱਤਾ ਹੈਗਾ ਤੁਸੀਂ ਨੇ, ਕੀ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈਗਾ?
ਉਹ ਡੀ ਸਾਹਿਬ ਕਹਿੰਦੇ ਜੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ, ਅੱਗੇ ਜਿੱਥੇ ਤੁਸੀਂ ਭੇਜਣਾ ਅਸੀਂ ਰਾਜਪਾਲ ਨੂੰ ਉਵੇਂ ਜਿਵੇਂ ਭੇਜਾਂਗੇ, ਬਾਕੀ ਤੁਹਾਡੀਆਂ ਮੰਗਾਂ ਉੱਪਰ ਤੱਕ ਅਸੀਂ ਤੁਹਾਡੇ ਭੇਜਾਂਗੇ ਜੀ।
ਕੀ ਜਿਹੜੀ ਤੀਜੀ ਵਾਰੀ ਐਨਐਸਏ ਲਗਾਈ ਗਈ ਹੈ, ਇਹ ਜਾਇਜ਼ ਆ?
ਦੇਖੋ ਜੀ, ਸੰਵਿਧਾਨ ਦੇ ਮੁਤਾਬਕ ਤਾਂ ਇੱਕ ਵਾਰੀ ਵੀ ਨਹੀਂ ਬਣਦੀ, ਪਰ ਇਹਨਾਂ ਨੇ ਤੀਜੀ ਵਾਰੀ ਜਿਹੜੀ ਇਹ ਤਾਂ ਬਿਲਕੁਲ ਹੀ ਨਜਾਇਜ਼ ਹੈ।
ਦੇਖਣ ਦੇ ਵਿੱਚ ਆਇਆ ਹੈਗਾ ਵੀ ਭਾਈ ਅਮ੍ਰਿਤਪਾਲ ਸਿੰਘ ਦੇ ਉੱਪਰ ਕੋਈ ਕ੍ਰਿਮੀਨਲ ਪਰਚਾ ਨਹੀਂ ਹੈਗਾ, ਫਿਰ ਵੀ ਵਾਰੀ ਵਾਰੀ ਐਨਐਸਏ ਕਿਉਂ ਲਗਾਈ ਜਾਂਦੀ ਹੈ?
ਦੇਖੋ, ਇਹ ਸਰਕਾਰਾਂ ਦੇਖੋ ਦਬਾਉਣਾ ਚਾਹੁੰਦੀਆਂ ਨੇ। ਜੇ ਕੋਈ ਬੰਦਾ ਪਾਰਟੀ ਖੜ੍ਹੀ ਕਰਦਾ ਹੈ, ਇਹਨਾਂ ਨੂੰ ਉਹਨਾਂ ਤੋਂ ਖਤਰਾ ਹੈ। ਪੰਜਾਬ ਦੀਆਂ ਜਿਹੜੀਆਂ ਪਾਰਟੀਆਂ ਨੇ ਖੇਤਰੀ, ਉਹਨਾਂ ਨੂੰ ਵੀ ਇਹਨਾਂ ਤੋਂ ਬਹੁਤ ਖਤਰਾ ਹੋਇਆ ਹੈ। ਸਾਰੇ ਰਲੇ ਹੋਏ ਹੈ, ਉਹ ਵਾਰ-ਵਾਰ ਇਸ ਕਰਕੇ ਐਨ ਐਸ ਏ ਲਵਾਉਂਦੇ ਆ।
ਕੀ ਇਹ ਸਿੱਖ ਕੌਮ ਦੀਆਂ ਪਾਰਟੀਆਂ ਦੀ ਖਤਰਾ, ਪਾਰਟੀਆਂ ਤਾਂ ਹੋਰ ਬਹੁਤ ਬਣਦੀਆਂ ਨੇ।
ਸਿੱਖ ਕੌਮ ਦੀ ਇੱਕ ਪਾਰਟੀ ਤੋਂ ਜ਼ਿਆਦਾ ਖਤਰਾ ਜੀ। ਖੇਤਰੀ ਪਾਰਟੀ ਹੈ ਜਿਹੜੀਆਂ, ਉਹ ਸੈਂਟਰ 'ਚੋਂ ਚੱਲਦੀਆਂ ਨੇ, ਉਹਨਾਂ ਤੋਂ ਘੱਟ ਖਤਰਾ ਹੈ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਮਿਹਰਦੀਨ।
ਅਹ ਅੱਜ ਤੁਸੀਂ ਜਿਹੜਾ ਹੈਗਾ ਅਕਾਲੀ ਦਲ ਵਾਰਸ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਮੈਮੋਰੰਡਮ ਦੇਣ ਵਾਸਤੇ, ਕੀ ਕਹਿਣਾ ਚਾਹੋਗੇ?
ਅਸੀਂ ਅਕਾਲੀ ਦਲ ਵਾਰਸ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਅਸੀਂ ਦਿਲੋਂ ਧੰਨ ਅਸੀਂ ਖੜ੍ਹੇ ਹਾਂ, ਜਿੰਨਾ ਵੀ ਮੁਸਲਮਾਨ ਭਾਈਚਾਰਾ ਸਾਡਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਅਸੀਂ ਭਾਈ ਭਾਈ ਹਾਂ ਸਾਰੇ। ਅਤੇ ਅਸੀਂ ਐਨ ਐਸ ਏ ਜਿਹੜਾ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਮਿਲ ਕੇ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ 'ਤੇ ਲਾਇਆ, ਉਹਦਾ ਅਸੀਂ ਮੈਮੋਰੈਂਡਮ ਦਿੱਤਾ ਡਿਪਟੀ ਕਮਿਸ਼ਨਰ ਮਲੇਰਕੋਟਲਾ ਨੂੰ ਅਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਤੇ ਇਹ ਜਿਹੜਾ ਐਨ ਐਸ ਏ ਲਾਇਆ ਅੰਮ੍ਰਿਤਪਾਲ ਸਿੰਘ ਖਾਲਸਾ 'ਤੇ, ਇਹ ਮੰਨ ਕੇ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਂਦਾ ਸੀ, ਨਸ਼ਾ ਛਡਾਉਂਦਾ ਸੀ, ਤੇ ਸਰਕਾਰ ਨੂੰ ਇਹ ਚੰਗਾ ਨਹੀਂ ਲੱਗਾ ਤੇ ਇਸ ਕਰਕੇ ਉੱਤੇ ਨਸ਼ੇ ਲਾ ਕੇ ਝੂਠਾ ਕੇਸ ਪਾ ਕੇ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ।
ਕੀ ਅੱਜ ਦੀ ਜਿਹੜੀ ਹੈਗੀ ਆ ਰੋਸ ਦੇ ਮੁੱਖ ਰੱਖਦਿਆਂ ਹੋਇਆਂ ਇੱਥੋਂ ਉੱਠ ਕੇ ਆਵਾਜ਼ ਦਿੱਲੀ ਤੱਕ ਪਹੁੰਚੋਗੇ ਭਾਈ ਸਾਹਿਬ ਦੇ ਹੱਕ ਦੇ ਵਿੱਚ?
ਦੇਖੋ, ਇਨਸ਼ਾਅੱਲਾ ਅਸੀਂ ਸਾਰੇ ਭਾਈ ਇਕੱਠੇ ਹੋ ਕੇ ਦਿੱਲੀ ਤੱਕ, ਦਿੱਲੀ ਦੀਆਂ ਜਿੰਨੇ ਵੀ ਸਰਕਾਰ ਦੀਆਂ ਉਹਨੇ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਨੂੰ ਸੈਂਟਰ ਨੇ ਕੰਮ ਕੀਤਾ, ਇਹਨਾਂ ਤੇ ਐਨ ਐਸ ਏ ਪੰਜਾਬ ਸਰਕਾਰ ਨੇ ਮਿਲ ਕੇ ਲਾਈ ਆ, ਅਸੀਂ ਦਿੱਲੀ ਤੱਕ ਪਹੁੰਚਾਂਗੇ।
ਅਹ ਬੀਬੀ, ਕੀ ਨਾਮ ਆਪਣਾ?
ਬਲਜੀਤ ਕੌਰ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਮੂਲਾਬੱਦਾ ਜੀ।
ਅਹ ਅੱਜ ਤੁਸੀਂ ਜਿਹੜਾ ਹੈਗਾ ਅਹ ਅਕਾਲੀ ਦਲ ਵਾਰਸ ਦੇ ਨਾਲ ਖੜੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੀ ਅਰਜ਼ੀ ਇਹੀ ਲੈ ਕੇ ਆਏ ਹਾਂ ਜੀ, ਸਾਡੀ ਮਨਜ਼ੂਰ ਹੋਣੀ ਚਾਹੀਦੀ ਹੈ, ਵੀ ਅਸੀਂ ਸਿੱਖ ਪਿੱਛੇ ਹੀ ਸਿੱਖਾਂ ਦੇ ਪਿੱਛੇ ਆਪਣਾ ਜਾਨ ਵਾਰਦੇ ਹਾਂ ਜੀ ਅਸੀਂ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਜੀ ਆਪਣਾ?
अस्सलाम वालेकुम, मेरा नाम अंजुम आफ्ताब है, मैं लोकल मलेरकोटला से हूँ। सर मैं
ਕੀ ਕਹੋਗੇ, ਅੱਜ ਤੁਸੀਂ ਜਿਹੜਾ ਇਸ ਰੋਸ ਪ੍ਰੋਟੈਸਟ ਦੇ ਵਿੱਚ ਹਿੱਸਾ ਲਿੱਤਾ?
सर मैं मैंने हिस्सा तो पहले ही ले लिया था, लेकिन इसलिए खड़े हुए हैं इसके यहाँ पर कि ये सच्चाई के लिए खड़े हैं, कौम के लिए खड़े हैं, ना कि यहाँ कोई राजनीति है। अब अभी इनके साथ सच्चाई के लिए खड़े हैं और आखिर तक खड़े रहेंगे और आखिर तक लड़ेंगे भी। जब तक ये गवर्नमेंट है ये इन्हें आज़ाद नहीं करती, अपन खड़ेंगे भी और लड़ेंगे भी। नाल सौ को भी जोड़ेंगे, हज़ार को भी जोड़ेंगे, लाखों को भी जोड़ेंगे सर, जिन्ने आएंगे। इसमें हिंदू, मुस्लिम, सिख, ईसाई का कोई मसला नहीं है, ना किसी चीज़ की बात है। यहाँ सिर्फ और सिर्फ सच सच और ईमान की लड़ाई है सर।
ਅਹ ਬਾਬਾ ਜੀ, ਅਹ ਕੀ ਨਾਮ ਜੀ?
ਜਸਵੀਰ ਸਿੰਘ ਜੀ ਨਾਰੀ।
ਹਾਂ, ਅੱਛਾ, ਅੱਜ ਪਹੁੰਚੇ ਡੀਸੀ ਦਫ਼ਤਰ ਪਹੁੰਚੇ ਆ ਮੈਮੋਰੰਡਮ ਦੇਣ ਵਾਸਤੇ, ਕੀ ਕਹੋਗੇ?
ਕਹਿਣਾ ਕੀ ਹੈ ਜੀ, ਸਿੱਖਾਂ ਨਾਲ ਹਮੇਸ਼ਾ ਧੱਕਾ ਹੁੰਦਾ ਆ ਰਿਹਾ। ਹੁਣ ਇੱਕ ਸਾਲ ਦੀ ਵੀ ਉਹਦੇ ਤਾਂ ਵੈਸੇ ਐਨ ਐਸ ਏ ਬਣਦੀ ਨਹੀਂ ਸੀ, ਜਿਹੜੀ ਤੀਜੇ ਸਾਲ ਵੀ ਲਾਤੀ। ਜਦੋਂ ਤਾਂ ਜੰਗਾਂ ਯੁੱਧਾਂ 'ਚ ਜਾਣਾ, ਉਹੀ ਅਮਿਤ ਸ਼ਾਹ ਕਹਿੰਦਾ ਵੀ ਸਾਡੇ ਗੁਰੂਆਂ ਤੋਂ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ, ਸਾਡੀ ਰੱਖਿਆ ਕਰੀ ਹੈ। ਦੂਜੇ ਪਾਸੇ ਸਾਡੇ ਨਾਲ ਧੱਕਾ ਹੋ ਰਿਹਾ। ਜਦੋਂ ਤਾਂ ਲੜਾਈ ਲੱਗਣੀ ਆ, ਫਿਰ ਉੱਥੇ ਚਾਹੇ ਖਾਲਿਸਤਾਨ ਦੇ ਨਾਅਰੇ ਲੱਗਣ, ਫਿਰ ਸਾਡਾ ਝੰਡਾ ਵੀ ਉੱਪਰ ਬੁਲੰਦ ਹੁੰਦਾ, ਗੱਡੀਆਂ 'ਤੇ ਵੀ ਝੰਡੇ ਬੁਲੰਦ ਹੁੰਦੇ ਨੇ, ਪਰ ਇੱਥੇ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਅਸੀਂ ਤਾਂ ਹੀ ਕਹਿੰਦੇ ਹਾਂ ਵੀ ਪੰਜਾਬ ਸਾਡਾ ਲਹਿਦਾ ਹੋਣਾ ਚਾਹੀਦਾ, ਸਾਡੇ ਨਾਲ ਦੂਹਰਾ ਮਾਪਦੰਡ ਹੋ ਰਿਹਾ, ਘੱਟ ਗਿਣਤੀਆਂ ਨਾਲ ਧੱਕਾ ਹੋ ਰਿਹਾ।